ਕੀ ਹਾਲ ਚਾਲ ਆ?
ਸੋ ਕਹਿੰਦੇ ਦੋਗਲਿਆਂ ਸਿਰ ਤਾਜ ਕਦੇ ਵੀ ਸੱਜਦੇ ਨਹੀਂ ਹੁੰਦੇ, ਨੀਤ ਤੇ ਭੁੱਖੇ ਕਦੇ ਵੀ ਇੱਜ਼ਤ ਨਾਲ ਰੱਜਦੇ ਨਹੀਂ ਹੁੰਦੇ। ਤੂੰ ਨਾਲੀ ਤੀ ਜੀਵੇ ਬੰਦ ਨਹੀਂ ਰਹਿਣਾ ਬੱਬਰ ਸ਼ੇਰਾਂ ਨੇ।
ਹਾਂਜੀ, ਤੇ ਜਿਹੜੀ ਸਿੱਧੂ ਮੂਸੇਵਾਲੇ ਦੀ ਫਰਮਾਇਸ਼ ਕੀਤੀ ਸੀ ਅਮਨ ਰੋਜੀ ਜੀ ਨੂੰ, ਉਹ ਟਿੱਬੇ ਦੀ ਜਿੰਨੀ ਸੰਗਤ ਦੇਖ ਰਹੀ ਆ, ਤੇ ਜਰੂਰ ਤੁਸੀਂ ਕਮੈਂਟ ਕਰਕੇ ਦੱਸਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਤੁਹਾਨੂੰ ਜਿਵੇਂ ਪਤਾ ਹੀ ਆ ਕਿ ਅੱਜ ਸੱਤ ਤਰੀਕ ਦਿਨ ਸ਼ਨੀਵਾਰ ਦੋ ਹਜ਼ਾਰ ਪੱਚੀ ਦਾ ਦੋ ਹਜ਼ਾਰ ਪੱਚੀ ਜਿਹੜਾ ਵਰਾ ਚੱਲ ਰਿਹਾ, ਤੇ ਆਪਾਂ ਪਹਿਲਾਂ ਵੀ ਰੀਲਾਂ ਪਾਈਆਂ ਸੀ ਪਿੰਡ ਟਿੱਬਾ ਜ਼ਿਲ੍ਹਾ ਕਪੂਰਥਲਾ ਵਿਖੇ ਤੇ ਬਾਬਾ ਪੀਰ ਅਹਿਮਦ ਸ਼ਾਹ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਉਹਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ। ਤੇ ਦੋਸਤੋ, ਅੱਜ ਉਹੀ ਦਿਨ ਆ ਜੀ, ਤੇ ਆਪਾਂ ਚੱਲੇ ਆ ਮੇਲੇ ਦੇ ਵਿੱਚ। ਵੀਡੀਓ ਦੇ ਐਂਡ ਤੱਕ ਜਰੂਰ ਜੁੜੇ ਰਹੋ ਤੇ ਕਮੈਂਟ ਕਰਕੇ ਜਰੂਰ ਦੱਸਣਾ, ਲਾਈਕ ਸ਼ੇਅਰ। ਸਪੈਸ਼ਲੀ ਅਪੀਲ ਆ ਵੀ ਟਿੱਬੇ ਵਾਲਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ, ਸੱਜਣਾ ਮਿੱਤਰਾਂ ਨੂੰ, ਗਰੁੱਪਾਂ ਵਿੱਚ ਸਾਰਿਆਂ ਨੂੰ ਜਰੂਰ ਭੇਜਣਾ ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹਿਣਾ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵਲੌਗ ਕਿਵੇਂ ਦਾ ਲੱਗਾ। ਮਿਲਦੇ ਆਂ ਜੀ, ਆਜੋ ਮੇਲੇ ਦੇ ਵਿੱਚ, ਮੇਰੇ ਪਿੱਛੇ ਪਿੱਛੇ ਆਜੋ, ਆਜੋ ਬਾਈ। ਹਾਂਜੀ ਸੰਗਤ ਜੀ, ਪਹੁੰਚ ਗਏ ਹਾਂ ਦਰਬਾਰ ਤੇ। ਇਹ ਉਹ ਦਰਬਾਰ ਹੈ ਜੀ ਪੀਰ ਬਾਬਾ ਹਜ਼ਰਤ ਅਹਿਮਦ ਸ਼ਾਹ ਜੀ, ਜਿਨ੍ਹਾਂ ਦੀ ਯਾਦ ਵਿੱਚ ਮੇਲਾ ਕਰਵਾਇਆ ਜਾ ਰਿਹਾ ਪਿੰਡ ਟਿੱਬਾ ਜ਼ਿਲ੍ਹਾ ਕਪੂਰਥਲਾ ਵਿਖੇ। ਤੇ ਆਪਣੇ ਤੋਂ ਪਹਿਲਾਂ ਕਾਫੀ ਸੰਗਤਾਂ ਪਹੁੰਚੀਆਂ ਹੋਈਆਂ, ਨਤਮਸਤਕ ਹੋ ਰਹੀਆਂ। ਆਪਾਂ ਥੋੜਾ ਲੇਟ ਗਏ ਸੀ ਤੇ ਹਾਜ਼ਰੀ ਲੱਗੀ ਜੀ, ਆਪਾਂ ਮੱਥਾ ਟੇਕ ਲਿਆ। ਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਲੰਗਰ ਹਾਲ ਵੱਲ ਤੇ ਸਾਰੇ ਤੁਹਾਡੇ ਗੇੜਾ ਕਢਵਾਵਾਂਗੇ, ਜਿੱਥੇ ਜਿੱਥੇ ਜਿਹੜੇ ਜਿਹੜੇ ਸੰਗਤ ਸੇਵਾ ਕਰ ਰਹੀ ਆ, ਆਪਾਂ ਸਾਰਿਆਂ ਦੇ ਦਰਸ਼ਨ ਤੁਹਾਨੂੰ ਕਰਵਾਵਾਂਗੇ। ਤੇ ਬਾਬਾ ਜੀ ਬੈਠੇ ਜੀ ਪ੍ਰਸ਼ਾਦ ਦੀ ਡਿਊਟੀ ਤੇ। ਤੇ ਮੇਲੇ ਵਿੱਚ ਇਦਾਂ ਜੀ ਹਰ ਕੋਈ ਆਪਣੀ ਆਪਣੀ ਡਿਊਟੀ ਤੇ ਸੱਜਿਆ ਹੁੰਦਾ। ਤੇ ਇੱਧਰ ਬਾਈ ਜੀ ਹੁਣੀ ਮੇਲੇ ਦੀਆਂ ਪਰਚੀਆਂ ਕੱਟ ਰਹੇ ਨੇ, ਜਿਹੜੀ ਸੰਗਤ ਪੈਸੇ ਦਾ ਚੜਾਵਾ ਦੇ ਰਹੀ।
ਆਓ ਜੀ, ਆਹ ਬਾਹਰੋਂ ਦੇਖੋ ਦਰਬਾਰ ਕਿੰਨਾ ਸੋਹਣਾ, ਕਿੰਨੀ ਸੋਹਣੀ ਡੈਕੋਰੇਸ਼ਨ ਕਰੀ ਹੋਈ ਆ ਤੇ ਢੋਲੀ ਵੀਰ ਵੀ ਆਪਣਾ ਜਿਹੜੀ ਢੋਲ ਵਜਾ ਕੇ ਹਾਜ਼ਰੀ ਲਗਵਾ ਰਿਹਾ ਮੇਲੇ ਦੇ ਵਿੱਚ। ਤੇ ਇਸ ਮੇਲੇ ਦੀ ਵੇਟ ਰਹਿੰਦੀ ਆ ਇਲਾਕੇ ਭਰ ਦੀਆਂ ਸੰਗਤਾਂ ਨੂੰ ਤੇ ਸਾਰੀ ਆਪਣੀ ਸਾਰੇ ਵੀਰ ਸੱਜਣ ਆਪਣੀ ਹਾਜ਼ਰੀ ਲਗਵਾ ਰਹੇ ਆ। ਵਾਹ, ਕਿਆ ਨਜ਼ਾਰਾ ਬਈ। ਤੇ ਇਹ ਨੇ ਜੀ ਸੇਵਾਦਾਰ, ਲੰਗਰ ਦੀ ਦੇਖ ਰੇਖ ਕਰ ਰਹੇ। ਤੇ ਇੱਧਰ ਨੌਜਵਾਨ ਵੀਰ ਲੰਗਰ ਵਰਤਾਉਣ ਦੀ ਸੇਵਾ ਕਰ ਰਹੇ ਨੇ ਤੇ ਹੋਰ ਵੀ ਦੂਰੋਂ ਨੇੜਿਓਂ ਸੱਜਣ ਮਿੱਤਰ ਆਏ ਹੋਏ ਆ। ਤੇ ਆਹ ਦੇਖੋ ਗੱਭਰੂ ਕਿਵੇਂ ਮੇਲਾ ਲੁੱਟ ਰਿਹਾ, ਹੱਥ ਖੜੇ ਕਰ ਕਰਕੇ ਆ ਪੂਰੇ ਮਗਨ ਹੋਏ ਵੇ ਮੇਲੇ ਦੇ ਵਿੱਚ। ਤੇ ਲੰਗਰ ਦੀ ਸੇਵਾ ਕਰੀਏ ਤਾਂ ਆਪਣੇ ਮੇਲੇ ਤੋਂ ਇੱਕ ਦਿਨ ਪਹਿਲਾਂ ਵੀ ਚੱਲਿਆ ਤੇ ਮੇਲੇ ਵਾਲੇ ਦਿਨ ਤਾਂ ਚੱਲਣਾ ਹੀ ਚੱਲਣਾ ਸੀਗਾ। ਵੱਖ ਵੱਖ ਤਰ੍ਹਾਂ ਦੀਆਂ ਸਬਜ਼ੀਆਂ ਦਾਲਾਂ ਬਣਾ ਕੇ ਲੰਗਰ ਵਰਤਾਇਆ ਗਿਆ ਤੇ ਦੂਰੋਂ ਨੇੜੋਂ ਆ ਕੇ ਸੰਗਤਾਂ ਨੇ ਪੂਰੀ ਸ਼ਰਧਾ ਦੇ ਨਾਲ ਲੰਗਰ ਛਕਿਆ ਕਹਿੰਦੇ। ਇੱਥੇ ਜੀ ਅੱਗ ਵਰਗੀ ਵਰਦੀ ਗਰਮੀ ਵਿੱਚ ਪਿੰਡ ਦੀਆਂ ਬੀਬੀਆਂ ਭੈਣਾਂ ਵੱਲੋਂ ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਆ, ਜਿਹੜੇ ਕਿ ਲੰਗਰ ਵਿੱਚ ਵਰਤਾਏ ਜਾ ਜਾ ਰਹੇ ਆ। ਤੇ ਇਹ ਸੇਵਾ ਵੀ ਬੜੀ ਲਗਨ ਨਾਲ ਹੁੰਦੀ ਆ, ਕਿਉਂਕਿ ਅੱਗ ਦੇ ਲਾਗੇ ਬਹਿ ਕੇ ਪ੍ਰਸ਼ਾਦੇ ਪਕਾਉਣੇ ਬੜੇ ਔਖੇ ਆ। ਤੇ ਇੱਥੇ ਨੌਜਵਾਨ ਬਰਤਨ ਧੋਣ ਦੀ ਸੇਵਾ ਨਿਭਾ ਰਹੇ ਆ, ਕਿਉਂਕਿ ਲੰਗਰ ਲਗਾਤਾਰ ਚੱਲ ਰਿਹਾ ਤੇ ਲਗਾਤਾਰ ਹੀ ਉੱਥੇ ਪਿੱਛੇ ਬਰਤਨ ਚਾਹੀਦੇ ਹਨ। ਤੇ ਇਸ ਕਰਕੇ ਨੌਜਵਾਨ ਇੱਥੇ ਬਰਤਨ ਦੀ ਸੇਵਾ ਤੇ ਨਾਲ ਕੁਛ ਭੈਣਾਂ ਲੱਗੀਆਂ ਹੋਈਆਂ ਤੇ ਬੜੀ ਸ਼ਰਧਾ ਦੇ ਨਾਲ ਤੇ ਇੱਕ ਮਨ ਹੋ ਕੇ ਸੇਵਾ ਕਰ ਰਹੇ ਜੀ। ਗਰਮੀ ਬਹੁਤ ਆ ਜੀ, ਆਪਾਂ ਪੀਵਾਂਗੇ ਜਲ ਜੀਰਾ। ਆਪਣੇ ਵੀਰ ਸੇਵਾਦਾਰ ਲੈ ਕੇ ਆਏ ਆ ਜੀ, ਆਵਾਜ਼ ਦਿੱਤੀ ਆ ਤੇ ਇਸ ਕਰਕੇ ਆਪਾਂ ਪੀ ਕੇ ਜਾਵਾਂਗੇ ਇਹਨਾਂ ਕੋਲੋਂ। ਬਹੁਤ ਜ਼ਿਆਦਾ ਗਰਮੀ ਆ।
ਇਹ ਨੇ ਜੀ ਸਾਡੇ ਲੰਗਰ ਦੇ ਕੁੱਕ, ਜਾਣੀ ਕਿ ਸ਼ੈਫ, ਤੇ ਜਿਨ੍ਹਾਂ ਦੀ ਬਦੌਲਤ ਪਹਿਲਾਂ ਪਕੌੜੇ ਤਿਆਰ ਕਰਕੇ ਉਸ ਤੋਂ ਬਾਅਦ ਦਾਲ ਸਬਜ਼ੀਆਂ ਤਿਆਰ ਕਰਕੇ ਲੰਗਰ ਵਿੱਚ ਵਰਤਾਈਆਂ ਗਈਆਂ। ਧੰਨਵਾਦ ਕਰਦੇ ਇਹਨਾਂ ਦਾ ਵੀ। ਹੁਣ ਚੱਲੇ ਆ ਜੀ ਆਪਾਂ ਸਟੇਜ ਵੱਲ ਨੂੰ, ਜਿੱਥੇ ਕਲਾਕਾਰ ਆਪਣੀ ਹਾਜ਼ਰੀ ਭਰ ਰਹੇ ਆ। ਸਟੇਜ ਦੀ ਗੱਲ ਕਰੀਏ ਤਾਂ ਜੀ ਦਰਬਾਰ ਤੋਂ ਬਾਹਰ ਨਿਕਲ ਕੇ ਸੱਜੇ ਹੱਥ ਮੁੜ ਕੇ ਸਿੱਧੇ ਰਾਹ ਤੇ ਜਾਂਦਿਆਂ ਤੇ ਸੱਜੇ ਹੱਥ ਹੀ ਸਟੇਜ ਲੱਗੀ ਹੋਈ ਸੀ। ਤੇ ਜੇ ਗੱਲ ਕਰੀਏ ਤਾਂ ਸਟੇਜ ਦੇ ਬਿਲਕੁਲ ਸਾਹਮਣੇ ਖੱਬੇ ਹੱਥ ਤੇ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਸੀ। ਹੋਰ ਵੀ ਬਹੁਤ ਮੇਲੇ 'ਚ ਕਈ ਥਾਵਾਂ ਤੇ ਛਬੀਲ ਲੱਗੀ ਹੋਈ ਸੀ ਤੇ ਸੇਵਾਦਾਰਾਂ ਨੇ ਆਪਣੀ ਸੇਵਾ ਬਾਖੂਬੀ ਨਿਭਾਈ। ਤੇ ਇਹ ਪਿੰਡ ਦੀ ਸੰਗਤ ਆ ਜਿਨ੍ਹਾਂ ਵੱਲੋਂ ਛਬੀਲ ਲਗਾਈ ਗਈ ਸੀ ਤੇ ਸਾਰੇ ਨੌਜਵਾਨ ਇਕੱਠੇ ਹੋ ਕੇ ਹਰ ਸਾਲ ਦੀ ਤਰ੍ਹਾਂ ਇਸੇ ਹੀ ਜਗ੍ਹਾ ਤੇ ਇਹ ਛਬੀਲ ਲਗਾਈ ਜਾਂਦੀ ਹੈ ਜੀ, ਪਿੰਡ ਦੇ ਨੌਜਵਾਨਾਂ ਵੱਲੋਂ ਤੇ ਪਿੰਡ ਦੀ ਪਿੰਡ ਦੀ ਸੰਗਤ ਵੱਲੋਂ। ਤੇ ਬਹੁਤ ਵਧੀਆ ਉਪਰਾਲਾ ਜੀ, ਕਿਉਂਕਿ ਗਰਮੀ ਬਹੁਤ ਸੀ ਤੇ ਪਾਣੀ ਤੋਂ ਬਿਨਾਂ ਤਾਂ ਗੁਜ਼ਾਰਾ ਨਹੀਂ ਹੁੰਦਾ ਜੀ ਗਰਮੀ ਦੇ ਵਿੱਚ, ਤੇ ਆਪਾਂ ਖਾਣ ਪੀਣ ਤੋਂ ਬਿਨਾਂ ਕੁਛ ਟਾਈਮ ਰਹਿ ਸਕਦੇ ਹਾਂ, ਪਰ ਪਾਣੀ ਚਾਹੀਦਾ ਹੀ ਚਾਹੀਦਾ। ਤੇ ਬਹੁਤ ਵਧੀਆ ਉਪਰਾਲਾ, ਜਲ ਜੀਰਾ, ਠੰਡਾ, ਸ਼ਕੈਸ਼, ਇੱਦਾਂ ਦੀਆਂ ਪਾਣੀ ਵਾਲੀਆਂ ਸਾਰੀਆਂ ਚੀਜ਼ਾਂ ਸੀ ਇੱਥੇ, ਜਿਹਨੂੰ ਜੋ ਪਸੰਦ ਸੀ ਉਹ ਲੈ ਕੇ ਪੀ ਸਕਦਾ। ਤੇ ਜੁੜੇ ਰਹੋ ਜੀ, ਚੱਲਦੇ ਹਾਂ ਆਪਾਂ ਸਟੇਜ ਵੱਲ।
ਵਾਰ ਕਰਨਾ ਉਦੋਂ ਔਖਾ ਹੈ, ਵਾਰ ਕਿਸੇ ਦਾ ਸਹਿਣਾ ਵੀ ਬੜਾ ਔਖਾ ਹੈ। ਪੁਰਾਤਨ ਸਾਜ਼ਾਂ ਦੇ ਨਾਲ ਮਹਾਰਾਜਾ ਹਰਗੋਬਿੰਦ ਸਾਹਿਬ ਜੀ ਨੇ ਢਾਡੀ ਵਾਰਾਂ ਚਲਾਈਆਂ ਢੱਡ ਸਰੰਗੀ ਦੇ ਨਾਲ। ਉਦੋਂ ਦੀ ਇਹ ਵਾਰਾਂ ਗੁਰੂ ਸਾਹਿਬਾਂ ਨੇ ਚਲਾਈਆਂ। ਊਧਮ ਸਿੰਘ ਦੀ ਗੱਲ ਕਰਨ ਲੱਗਿਆ, ਵਾਰ ਗਾਉਣ ਲੱਗਿਆ, ਬੜੇ ਪਿਆਰ ਨਾਲ ਸੁਣਨਾ ਜੀ।
ਸੰਗਤ ਜੀ, ਕਲਾਕਾਰਾਂ ਦੀ ਗੱਲ ਕਰੀ ਕਰੀਏ ਤਾਂ ਜਦੋਂ ਸਵੇਰ ਤੋਂ ਸਟੇਜ ਸ਼ੁਰੂ ਹੋਈ ਹੈ ਤੇ ਵੱਖ-ਵੱਖ ਕਲਾ ਕਲਾਕਾਰਾਂ ਨੇ ਆਪਣੀ ਇੱਥੇ ਹਾਜ਼ਰੀ ਲਗਵਾਈ। ਤੇ ਜਿਹੜੇ ਸਿੰਗਰ ਗਾ ਰਹੇ ਨੇ ਇਹ ਹਨ ਮਨਜੀਤ ਪੱਪੂ ਜੀ, ਬਹੁਤ ਪੁਰਾਣੇ ਸਿੰਗਰ ਤੇ ਜਿਨ੍ਹਾਂ ਦਾ ਪੁਰਾਣਾ ਗਾਣਾ ਇੱਕ ਕਾਫੀ ਫੇਮਸ ਹੈ, ਕੌਮ ਹੈ ਸ਼ੇਰਾਂ ਦੀ, YouTube ਤੇ ਜਾ ਕੇ ਸੁਣ ਸਕਦੇ ਹੋ। ਤੇ ਇਹਨਾਂ ਨੇ ਸਟੇਜ ਵਿੱਚ ਪੂਰਾ ਨਜ਼ਾਰਾ ਬੰਨ੍ਹ ਕੇ ਰੱਖਿਆ।
ਬਦਲਾ ਲੈਂਦਾ ਦੱਸੀ ਵੀ ਮਨਜੀਤ ਪੱਪੂ ਬਾਬੇ।
ਹਾਂਜੀ ਸੰਗਤ ਜੀ, ਜੇ ਮੇਲਾ ਕਮੇਟੀ ਦੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਕਮੇਟੀ ਨੇ ਪ੍ਰਬੰਧ ਬਹੁਤ ਜ਼ਿਆਦਾ ਸੋਹਣੇ ਕੀਤੇ ਹੋਏ ਸੀ। ਕਿਤੇ ਆਸੇ-ਪਾਸੇ ਠੰਡੀ ਹਵਾ ਵਾਲੇ ਕੂਲਰ ਤੇ ਸੰਗਤਾਂ ਲਈ ਥੱਲੇ ਮੈਟ ਵਿਛਾ ਕੇ ਉੱਪਰ ਕੁਰਸੀਆਂ ਟਿਕਾਈਆਂ ਹੋਈਆਂ ਸੀ। ਤੇ ਜਿੱਥੋਂ ਦੂਰੋਂ ਦੂਰੋਂ ਸੰਗਤਾਂ ਨੇ ਆ ਕੇ ਤੇ ਪਿੰਡ ਦੀਆਂ ਸੰਗਤ ਨੇ ਆ ਕੇ ਬੜੇ ਪਿਆਰ ਨਾਲ ਇਹ ਮਤਲਬ ਕਲਾਕਾਰਾਂ ਨੂੰ ਸੁਣਿਆ ਤੇ ਆਪਣਾ ਮਨੋਰੰਜਨ ਕੀਤਾ। ਤੇ ਜੇ ਕਈ ਥਾਵਾਂ ਤੇ ਆਪਾਂ ਮੇਲਿਆਂ ਤੇ ਜਦੋਂ ਵੇਖਦੇ ਹਾਂ ਨਾ ਵੀ ਸਟੇਜ ਦੇ ਆਲੇ ਦੁਆਲੇ ਰਸ਼ ਤੇ ਜਾਂ ਹੋਰ ਹੀ ਘੁੰਮਣ ਘੇਰੀਆਂ ਮੇਲਿਆਂ 'ਚ ਪਈਆਂ ਹੁੰਦੀਆਂ। ਇਹ ਮੈਂ ਮੇਲਾ ਵੇਖਦਾ, ਇਹ ਮੇਲੇ ਤੇ ਹਰ ਸਾਲ ਆਪਾਂ ਵੇਖੀਦਾ ਵੀ ਸਟੇਜ ਦੇ ਇੱਕ ਵੀ ਬੰਦਾ ਜਾ ਕੇ ਖੌਰੂ ਨਹੀਂ ਪਾਉਂਦਾ, ਖੱਪ ਨਹੀਂ ਕਰਦਾ। ਉੱਤੇ ਤੇ ਜਾਣਾ ਦੂਰ ਦੀ ਗੱਲ ਆ, ਨੇੜੇ ਵੀ ਕੋਈ ਫਾਲਤੂ ਬੰਦਾ ਨਹੀਂ ਜਾਂਦਾ। ਜਿਹਨੇ ਆਪਣੀ ਕਲਾਕਾਰ ਨੂੰ ਮਾਣ ਸਨਮਾਨ ਦੇਣਾ, ਪੈਸੇ ਧੇਲੇ ਦੇਣੇ ਆ, ਤੇ ਉਹੀ ਬੰਦਾ ਸਟੇਜ ਦੇ ਲਾਗੇ ਜਾਂਦਾ ਤਾਂ ਆਪਣਾ ਮਾਣ ਸਨਮਾਨ ਦੇ ਕੇ ਆ ਕੇ ਵਾਪਸ ਆਪਣੀ ਕੁਰਸੀ ਤੇ ਬਹਿ ਜਾਂਦਾ। ਤੇ ਬਹੁਤ ਵਧੀਆ ਸ਼ਾਂਤ ਮਾਹੌਲ ਲੱਗਾ। ਤੇ ਐ ਦੇਖੋ ਸੰਗਤਾਂ ਕਰ ਰਹੀਆਂ ਕਿ ਨਹੀਂ ਇੰਜੋਇਮੈਂਟ। ਤੇ ਇਹ ਸੇਵਾਦਾਰ ਸਵੇਰ ਦੇ ਲੱਗੇ ਹੋਏ ਆ, ਪਹਿਲਾਂ ਲੰਗਰ ਵਿੱਚ ਲੱਗੇ ਹੋਏ ਸੀ ਤੇ ਹੁਣ ਆ ਕੇ ਕਲਾਕਾਰ ਸੁਣ ਰਹੇ ਆ। ਤੇ ਇਹ ਨੇ ਸਾਡੇ ਜੀ ਸਾਊਂਡ ਕੰਟਰੋਲਰ ਬਾਈ ਜੀ, ਸਾਰਾ ਸਾਊਂਡ। ਤੇ ਇੱਧਰ ਦੇਖੀਏ ਆਪਾਂ ਲਾਈਵ, ਤੇ ਜਿਹੜਾ ਤੁਸੀਂ ਲਾਈਵ ਮੇਲਾ ਦੇਖ ਰਹੇ ਹੋ ਜੀ YouTube ਤੇ, ਇਹ ਉਹ ਆਪਰੇਟਰ ਨੇ। ਤੇ ਇੱਧਰ ਵੀ ਸੰਗਤਾਂ ਪਹੁੰਚੀਆਂ ਹੋਈਆਂ ਜੀ, ਪਿੰਡ ਦੀਆਂ ਬੀਬੀਆਂ, ਭੈਣਾਂ, ਬੱਚੇ, ਸਾਰੇ ਪਰਿਵਾਰ ਸਮੇਤ ਲੋਕਾਂ ਨੇ, ਸੰਗਤਾਂ ਨੇ ਇਹ ਮੇਲਾ ਦੇਖਿਆ। ਤੇ ਬੜੀ ਸੂਝ-ਬੂਝ ਨਾਲ ਬੈਠੀਆਂ ਸਾਰੀਆਂ ਸੰਗਤਾਂ, ਕੋਈ ਰੌਲਾ ਰੱਪਾ ਨਹੀਂ, ਖੱਪ ਖਾਨਾ ਨਹੀਂ। ਤੇ ਬੈਠਣ ਲਈ ਕੁਰਸੀਆਂ ਦੀ ਤਾਂ ਕਮੀ ਹੈ ਹੀ ਨਹੀਂ। ਤੁਸੀਂ ਲਾਸਟ ਤੱਕ ਦੇਖੋ, ਲਾਸਟ ਤੱਕ ਦੇਖੋ, ਕੁਰਸੀਆਂ ਕੁਰਸੀਆਂ ਆ, ਮਤਲਬ ਕੋਈ ਇੱਕਾ ਦੁੱਕਾ ਕੋਈ ਵੀਰ ਖੜਾ ਹੋਊਗਾ ਜਿਹੜਾ ਮਤਲਬ ਨਹੀਂ ਬਹਿ ਸਕਦਾ। ਤੇ ਇੱਧਰ ਦੇਖੋ ਮਨਜੀਤ ਪੱਪੂ ਜੀ ਨੇ ਨਜ਼ਾਰਾ ਬੰਨਿਆ ਹੋਇਆ ਤੇ ਬਹੁਤ ਸੋਹਣੀ ਸਟੇਜ ਲਾਈ। ਤੇ ਸੁਣੋ ਤੁਸੀਂ ਵੀ।
ਗੱਲ ਇਸ ਤਰ੍ਹਾਂ, ਮਾਈਕਲ ਅਡਵਾਇਰ ਦੀ ਹਿੱਕ ਵਿੱਚ ਊਧਮ ਸਿੰਘ ਨੇ ਤਾੜ ਤਾੜ ਕਰਕੇ ਗੋਲੀਆਂ ਮਾਰੀਆਂ, ਜਲਿਆਂ ਵਾਲੇ ਬਾਗ ਦਾ ਬਦਲਾ ਲੈ ਲਿਆ, ਕਲਗੀਧਰ ਪਾਤਸ਼ਾਹ ਦਾ ਜੈਕਾਰਾ ਛੱਡਿਆ। ਮੈਂ ਕਿਤੇ ਮਾਝੇ 'ਚ ਵਾਰ ਗਾਉਂਦਾ ਹੋਵਾਂ, ਜੇ ਕਿਤੇ ਮੈਂ ਜੈਕਾਰਾ ਛੱਡਦਾ ਮੇਲੇ ਤੇ, ਮਾਝੇ ਦੇ ਮਝੈਲ ਐਸਾ ਜੈਕਾਰਾ ਲਾਉਂਦੇ ਆ, ਲੰਡਨ ਦੇ ਗੋਰੇ ਗੋਰਿਆਂ ਨੂੰ ਅੱਜ ਤੱਕ ਕੰਬਣ ਲਾਉਂਦੇ ਆ। ਉਹ ਦੁਆਬੇ ਵਾਲਿਓ, ਤੁਹਾਡੀ ਤੇ ਬੜੀ ਵੱਡੀ ਕੁਰਬਾਨੀ ਆ। ਜਿਹੜੇ ਜਿਹੜੇ ਮੇਲੇ 'ਚ ਆਏ, ਜਿਨ੍ਹਾਂ ਨੂੰ ਮਾਲਕ ਨੇ ਦੋਵੇਂ ਹੱਥ ਦਿੱਤੇ ਆ ਨਾ, ਪ੍ਰਮਾਤਮਾ ਦੇ ਨਾਂ ਤੇ ਜੈਕਾਰਾ ਛੱਡੋ ਦੋਵੇਂ ਹੱਥ ਉੱਤੇ ਕਰਕੇ। ਮੇਰਾ ਵੀ ਮੇਲਾ ਸੰਪੂਰਨ ਹੋ ਜੇ ਤੇ ਤੁਹਾਡਾ ਵੀ ਹੋ ਜੇ। ਜਦੋਂ ਊਧਮ ਸਿੰਘ ਨੇ ਹਿੱਕ ਵਿੱਚ ਮਾਈਕਲ ਅਡਵਾਇਰ ਦੀਆਂ ਗੋਲੀਆਂ ਮਾਰੀਆਂ, ਜੈਕਾਰਾ ਛੱਡਿਆ, ਊਧਮ ਸਿੰਘ ਨੇ।
ਲਓ ਜੀ, ਇੱਥੇ ਮਨਜੀਤ ਪੱਪੂ ਜੀ ਆਪਣੀ ਸਟੇਜ ਦੀ ਹਾਜ਼ਰੀ ਲਵਾ ਕੇ ਤੇ ਉਸ ਤੋਂ ਬਾਅਦ ਕਮੇਟੀ ਤੇ ਪੰਚਾਇਤ ਵੱਲੋਂ ਰਲ ਮਿਲ ਕੇ ਉਹਨਾਂ ਦਾ ਜਿਹੜਾ ਮਾਣ ਸਨਮਾਨ ਕੀਤਾ ਜਾ ਰਿਹਾ ਜੀ। ਤੇ ਨਾਲ ਸ਼ਕੀਲ ਬਿੱਲਾ ਭਾਜੀ ਤੇ ਉਹਨਾਂ ਦਾ ਵੀ ਮਾਣ ਸਨਮਾਨ ਹੋ ਰਿਹਾ। ਤੇ ਇਹ ਸਟੇਜ ਇੱਦਾਂ ਦੀ ਆ ਜਾਂ ਦਰ ਇੱਦਾਂ ਦਾ ਆ ਵੀ ਜਿਹੜਾ ਵੀ ਇਸ ਮੇਲੇ ਵਿੱਚ ਵੱਧ ਚੜ੍ਹ ਕੇ ਕਹਿੰਦੇ ਹਿੱਸਾ ਪਾਉਂਦਾ ਨਾ, ਉਸ ਨੂੰ ਮਾਣ ਸਨਮਾਨ ਤੋਂ ਬਿਨਾਂ ਨਹੀਂ ਤੋਰਿਆ ਜਾਂਦਾ। ਤੇ ਕਮੇਟੀ ਵੀ ਆਪਣਾ ਕੰਮ ਬਹੁਤ ਸੋਹਣਾ ਕਰਦੀ ਆ। ਤੇ ਉਸ ਤੋਂ ਬਾਅਦ ਜਿਹੜੇ ਪਿੰਡ ਦੇ ਜਿੰਨੀ ਸੰਗਤ ਆ, ਜਿਨ੍ਹਾਂ ਨੇ ਮੇਲੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ, ਮਾਇਆ ਦੇ ਗੱਫੇ ਦਿੱਤੇ, ਤੇ ਉਹਨਾਂ ਸਾਰਿਆਂ ਦਾ ਮਾਣ ਸਨਮਾਨ ਕੀਤਾ ਗਿਆ, ਬਰਾਬਰ ਦਾ ਮਾਣ ਸਨਮਾਨ ਕੀਤਾ ਗਿਆ, ਕਿਸੇ ਨੂੰ ਵੀ ਪਿੱਛੇ ਨਹੀਂ ਰੱਖਿਆ ਗਿਆ। ਤੇ ਵਾਰੋ ਵਾਰੀ ਜੀ ਸਾਰੀ ਸੰਗਤ ਆਪਣਾ ਮਾਣ ਸਨਮਾਨ ਲੈ ਕੇ ਵਾਪਸ ਆਪਣੀ ਜਗ੍ਹਾ ਤੇ ਬਹਿੰਦੀ ਰਹੀ। ਤੇ ਕਿਉਂਕਿ ਕਈ ਥਾਈਂ ਇਹ ਵੀ ਹੁੰਦਾ ਜੀ ਮਾਣ ਸਨਮਾਨ ਲੈ ਕੇ ਤਾਂ ਲੋਕੀ ਆਪਣੇ ਘਰਾਂ ਨੂੰ ਚਲ ਜਾਂਦੇ, ਪਰ ਨਹੀਂ, ਇੱਥੇ ਸੰਗਤ ਨੇ ਮਾਣ ਸਨਮਾਨ ਲੈਣ ਤੋਂ ਬਾਅਦ ਵੀ ਤੇ ਉਸ ਤੋਂ ਮੇਲਾ ਦੇਖ ਕੇ ਉਸ ਤੋਂ ਬਾਅਦ ਸਭ ਆਪਣੇ ਘਰਾਂ ਨੂੰ ਗਏ। ਤੇ ਇਸ ਤੋਂ ਬਾਅਦ ਮਾਣ ਸਨਮਾਨ ਹੋਣਗੇ, ਇਸ ਤੋਂ ਬਾਅਦ ਅਮਨ ਰੋਜੀ ਜੀ ਉਹ ਆਪਣੀ ਸਟੇਜ ਸੰਭਾਲਣਗੇ। ਤੇ ਜੁੜੇ ਰਹੋ ਜੀ ਵਲੌਗ ਦੇ ਐਂਡ ਤੱਕ, ਤੇ ਆਪਾਂ ਤੁਹਾਨੂੰ ਹੋਰ ਵੀ ਵਧੀਆ ਵਧੀਆ ਵਲੌਗ ਦੇ ਵਿੱਚ ਝਲਕਾਂ ਦਿਖਾਵਾਂਗੇ। ਤੇ ਮਾਣ ਸਨਮਾਨ ਦੇਖੋ।
ਆ ਸੁਲਤਾਨਪੁਰ ਲੋਧੀ। ਤੇ ਸੋਨੂ ਚਾਨਾ ਭਾਜੀ ਆ ਜਾਓ। ਇੱਕ ਪੁੰਨ ਇੱਕ ਦਾਨ, ਖੂਨਦਾਨ ਕੈਂਪ, ਇਹ ਵੀ ਲੰਗਰ ਹਾਲ ਦੇ ਵਿੱਚ। ਤੇ ਜਿਹੜਾ ਸੋਨੂ ਟਿੱਬਾ ਸਵੀਟ ਸ਼ਾਪ, ਸ਼ਾਇਦ ਉਹ ਆਵਾਜ਼ ਮਦੀਨੇ ਵਾਲੇ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਆ ਤੇ ਉਹ ਆਪਣਾ ਜੋ ਮਾਨ ਸਨਮਾਨ ਲੈ ਲਵੇ।
ਇਹ ਹੈ ਜੀ ਮੇਲੇ ਦੀ ਪ੍ਰਬੰਧਕ ਕਮੇਟੀ, ਜਿਨ੍ਹਾਂ ਦੀ ਦੇਖ ਰੇਖ ਵਿੱਚ ਸਾਰਾ ਮੇਲਾ ਹੋਇਆ। ਤੇ ਇੱਥੇ ਬੈਠੇ ਵੀ ਹਿਸਾਬ ਕਿਤਾਬ ਸਾਰਾ ਨਾਲੋਂ ਨਾਲ ਕਰੀ ਜਾ ਰਹੇ ਆ। ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੰਨਾ ਵਧੀਆ ਸਫਲ ਮੇਲਾ ਕਰਵਾਇਆ ਤੇ ਦਿਨ ਰਾਤ ਇੱਕ ਕੀਤਾ ਕਈ ਮਹੀਨਿਆਂ ਤੋਂ, ਧੰਨਵਾਦ ਇਹਨਾਂ ਦਾ। ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਅਮਨ ਰੋਜੀ ਜੀ ਪਹੁੰਚ ਚੁੱਕਿਆ ਜੀ ਸਟੇਜ ਤੇ। ਤੇ ਸਟੇਜ ਨੂੰ ਮੱਥਾ ਟੇਕ ਕੇ ਤੇ ਉੱਪਰ ਜਾ ਕੇ ਆਪਣੀ ਹਾਜ਼ਰੀ ਲਵਾਉਣਗੇ। ਜੁੜੇ ਰਹੋ ਜੀ, ਆਪਾਂ ਇਹਨਾਂ ਦੇ ਬਹੁਤ ਸੋਹਣੇ ਸੋਹਣੇ ਗੀਤ ਜਾਂ ਇਹਨਾਂ ਦੇ ਸ਼ੇਅਰ ਆਪਾਂ ਰਿਕਾਰਡ ਕਰਾਂਗੇ ਇਹਦੇ ਵਿੱਚ, ਵਲੌਗ ਦੇ ਵਿੱਚ, ਤੇ ਚੰਗੀ ਤਰ੍ਹਾਂ ਤੁਸੀਂ ਸੁਣਿਓ ਤੇ ਐਂਡ ਤੱਕ ਜਰੂਰ ਦੱਸਿਓ, ਨਾਲੇ ਕਮੈਂਟ ਕਰਕੇ ਦੱਸਣਾ ਕਿਵੇਂ ਲੱਗਾ ਜੀ ਇਹਨਾਂ ਦਾ।
ਸਾਡਾ ਸਿੱਖੀ ਇਤਿਹਾਸ ਸ਼ਹਾਦਤਾਂ ਨਾਲ ਭਰਿਆ ਹੋਇਆ, ਕੁਰਬਾਨੀਆਂ ਨਾਲ ਭਰਿਆ ਹੋਇਆ। ਸਾਡੀ ਸਿੱਖ ਇਤਿਹਾਸ ਦੇ ਪੰਨੇ ਖੂਨੀ ਸਿਆਹੀ ਨਾਲ ਲਿਖੇ ਹੋਏ ਸੋਨਾ ਸੂਰਵੀਰ ਯੋਧਿਆਂ ਨੂੰ, ਉਹਨਾਂ ਸ਼ਹੀਦਾਂ ਗੁਰੂਆਂ ਨੂੰ ਯਾਦ ਕਰਦਿਆਂ ਹੋਇਆਂ।
ਜਿਹਨੂੰ ਲੱਗੀ ਇਸ਼ਕ ਦੀ ਚੂੰਡ ਹੋਵੇ, ਉਹ ਬੇਲੀਓ ਜਿਉਂਦੇ ਜੀ ਹੀ ਮਰ ਜਾਂਦੇ। ਐਸੇ ਐਸੇ ਜਹਾਨ ਤੇ ਹੋਈ ਆਸ਼ਕ ਆਤਾ ਨਿਆਰੀਆਂ ਤੇਰੀ ਤੱਕ ਜਾਂਦੀ। ਤੱਤੀ ਤਵੀ ਉਬਲਦੀ ਦੀ ਅੰਦਰ ਤੇ ਵਿੱਚ ਬਹਿ ਕੇ ਸੀਨੇ ਠਰ ਜਾਂਦੇ। ਆ ਪੁੱਠੀ ਖੱਲ ਖੋਪੜੀ ਲੂਆਂ ਛੱਡ ਦੇ, ਐ ਪਰ ਛੱਡ ਮਹਿਬੂਬ ਨਾਲ ਕਰ ਜਾਂਦੀ। ਓ ਹੇਮ ਰਾਜਾ, ਹੇਮ ਰਾਜਾ ਕੀ ਕਹਿਣਾ ਨਾ ਆਸ਼ਿਕਾਂ ਦੇ, ਉਹ ਖੋਰੇ ਕੀ ਕੀ ਤਨ ਤੇ ਜੁੜ ਜਾਂਦੇ, ਆ ਖੋਰੇ ਕੀ ਕੀ ਤਨ ਤੇ ਜੁੜ ਜਾਂਦੇ। ਦੌਲਤ ਖਾਲਸਾ ਨਹੀਂ ਬਣਿਆ ਇੱਜ਼ਤ ਨਾ ਘਟਦੀ, ਤੇ ਤੂੰ ਨੱਚ ਨੱਚ ਜਾ ਰਿਹਾ ਦਾ ਨਹੀਂ ਉਹ ਫੇਰ ਬੁਲਾ ਸੀ ਨੱਚਿਆ। ਜਿਹੜੇ ਅਸਲੇ ਦੇ ਹਿੱਕਾਂ ਵਿੱਚ ਵੱਜ ਜਾਂਦੀ ਆ ਜੀ ਬੰਦੇ ਦੋਗਲੇ, ਦੋਗਲੇ ਮੁਸੀਬਤਾਂ 'ਚ ਭੱਜ ਜਾਂਦੀ ਆ ਜੀ ਬੰਦੇ ਦੋਗਲੇ। ਨੈਕ ਤਾੜੀ ਲਾ ਕੇ ਦੱਸੀ ਉਹਦਾ ਕਿੰਨਾ ਕਿੰਨਾ ਨੂੰ ਟੱਕਰੇ ਬੰਦੇ ਦੋਗਲੇ। ਸੂਹੀ ਵਜੀਰੇ ਵਾਲਿਆ ਮੈਂ, ਇਹ ਤਾਂ ਪੰਦਰਾਂ ਜਾਣੀਆਂ ਦੀ ਆਵਾਜ਼ ਰਲ ਕੇ ਵੀ ਨਹੀਂ ਹੁੰਦੀ ਹੈ। ਸੁੱਖ ਨਾਲ ਪੇਕੇ ਪਿੰਡ ਆਈਆਂ ਤੁਸੀਂ, ਬਾਅਦ ਚ ਸਹੁਰਿਆਂ ਨੇ ਜਾ ਕੇ ਕਹਿਣਾ ਜਵਾਕ ਕਿੰਨਾ ਸੁਕਾ ਕੇ ਲੈ ਆਈ ਨੀ ਤੂੰ, ਕੁਛ ਖਵਾਇਆ ਨੀ ਤੇਰੇ ਨਾਨਕਿਆਂ ਨੇ। ਮੋਸਟਲੀ ਕਹਿੰਦੇ ਹੁੰਦੇ ਨਾ, ਸਾਡੇ ਵੀ ਕਹਿੰਦੇ ਹੁੰਦੇ ਸੀ ਬਾਬੇ ਮੈਂ ਬੜੀ ਪਤਲੀ ਜਿਹੀ ਲੱਗੀ ਜਾਂਦੀ ਆ, ਨਾਨਕੇ ਜਾ ਕੇ ਆਈ ਆਂ, ਲੱਸੀ ਲੁੱਸੀ ਦਹੀਂ ਦੂਹੀਂ ਪਿਆ ਤੇਰੀ ਨਾਨੀ ਨੇ। ਹੈਂ ਸੋ ਸੂਹੀ ਵਜੀਰੇ ਵਾਲਿਆ ਮੈਂ, ਬ్రో ਰੁਕ ਜੋ, ਬਾਹਲੀ ਦੂਰ ਆ ਭੈਣਾ, ਇਹਨਾਂ ਦੀ ਆਵਾਜ਼ ਸੁਣਨੀ ਆਪਾਂ ਅੱਜ। ਸੂਹੀ ਵਜੀਰੇ ਵਾਲਿਆ ਮੈਂ, ਸੂਹੀ ਵਜੀਰੇ ਵਾਲਿਆ ਮੈਂ। ਤੇ ਹੁਣ ਕਹਿਣਾ ਪਤਾ ਕੀ, ਉਹ ਨਹੀਂ ਕਹਿਣਾ ਕਰ ਛਤਰੀ ਦੀ ਸ਼ਾਮ ਸ਼ਾਮ ਮੈਨੀ ਬਾਹਲਾ ਹੀ ਪੁਰਾਣਾ ਹੋ ਗਿਆ। ਨਵੀਂ ਚੀਜ਼ ਲੈ ਕੇ ਆਈ ਆ, ਪਤਾ ਕੀ? ਭਾਂਡੇ ਮਾਂਜਦੀ ਝਾੜੂ ਸ਼ਕੀਨ ਮੁੱਛਾਂ ਕੁੰਡੀਆਂ ਨੀ ਮੈਂ ਜਿਹਦੇ ਨਾਲ ਫਸਾ ਕੇ ਬਹਿ ਗੱਭਰੂ ਦਾ ਦਬਕਾ ਬੜਾ ਨੀ, ਰਹਿਣੀ ਸਹਿਣੀ ਵੀ ਨਾ ਬਾਬਾ ਵਾਂਗੂ ਹੈ। ਜੱਟ ਦੀਆਂ ਤਿੰਨ ਸਹੇਲੀਆਂ, ਤਿੰਨ ਸਹੇਲੀਆਂ ਨੀ ਘੋੜੀ ਨੁੱਕਰੀ ਦੂਨਾਲੀ ਤੀਜੀ ਮੈਂ। ਜਦੋਂ ਹੁੰਦਾ ਸੀ ਮੈਂ ਅਠਾਰਾਂ ਦਾ, ਅੱਜ ਕਾਲੀ ਜੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ ਨਜ਼ਰਾਂ ਦਾ।
ਉਹ ਜਿਹਨੇ ਖੇਡਣਾ ਹੁੰਦਾ ਮੈਗਨ ਮਨਾ ਆ ਰੋਜ਼ ਉਹਨਾਂ ਦੇ ਕੰਮ ਦੇ ਨੀ, ਸਾਡੇ ਲਾਲੇ ਜਿਉਣੇ ਸੱਚੀਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨੀ। ਵੀਰ ਸਿੱਧੂ ਮੂਸੇਵਾਲੇ ਦੀ ਗੱਲ ਕਰਾਂ, ਲਿਖਿਆ ਓਏ ਸਭ ਕੁਝ ਦਾਅ ਤੇ ਲਾਤਾ ਅਣਖ ਪੁਗਾਉਣ ਲਈ, ਆ ਫੇਰ ਵੀ ਦਿਲ ਨੀ ਮੰਨਦਾ ਨੀਵੀਂ ਪਾਉਣ ਲਈ। ਸਭ ਕੁਝ ਦਾਅ ਤੇ ਲਾਤਾ ਅਣਖ ਪੁਗਾਉਣ ਲਈ, ਪਰ ਫੇਰ ਵੀ ਦਿਲ ਨੀ ਮੰਨਦਾ ਨੀਵੀਂ ਪਾਉਣ ਲਈ। ਆ ਜ਼ਖਮੀ ਸ਼ੇਰ ਸ਼ਿਕਾਰ ਕਰਨਾ ਵੀ ਕਦੇ ਭੁੱਲੇ ਨੇ ਭਲਾ, ਆ ਪਰ ਕੁੱਤੇ ਇਕੱਠੇ ਹੋ ਗਏ ਸਾਨੂੰ ਡਾਉਣ ਲਈ। ਮੈਂ ਕਿਹਾ ਕੁੱਤੇ ਇਕੱਠੇ ਹੋ ਗਏ ਸਾਨੂੰ ਡਾਉਣ ਲਈ। ਪਹਿਲਾ ਪਰਚਾ ਜਦੋਂ ਹੋ ਗਿਆ ਸੀ, ਜਦੋਂ ਹੁੰਦਾ ਸੀ ਮੈਂ ਅਠਾਰਾਂ ਦਾ, ਅੱਜ ਕਾਲੀ ਜੱਟ ਦੀ ਰੇਂਜ ਕੁੜੇ ਪਿੱਛਾ ਨਹੀਂ ਕਰਦੀ ਨਾ ਦਾ। ਜਿਹਨੇ ਖੇਡਣਾ ਹੁੰਦਾ ਮੈਂ ਨਹੀਂ ਮਨਾ, ਆ ਰੋਜ਼ ਉਹਨਾਂ ਦੇ ਕੰਮ ਦੇ ਨੀ, ਸਾਡੇ ਲਾਲੇ ਜਿਉਣੇ ਸੱਚੀਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨਹੀਂ।
ਲਓ ਜੀ, ਇਹ ਪ੍ਰਬੰਧਕ ਕਮੇਟੀ ਵੱਲੋਂ ਆਪਣਾ ਵੀ ਮਾਣ ਸਨਮਾਨ ਕੀਤਾ ਗਿਆ ਤੇ ਪਤਾ ਨਹੀਂ ਲੱਗਾ ਜੀ ਕਿਵੇਂ ਹੋ ਗਿਆ ਤੇ ਬੜਾ ਮਾਣ ਬਖਸ਼ਿਆ। ਇੰਨੀ ਜੋਗਾ ਬੰਦਾ ਹੈ ਨਹੀਂ ਸੀ ਜਿੰਨਾ ਮਾਣ ਸਨਮਾਨ ਦਿੱਤਾ ਕਮੇਟੀ ਨੇ, ਤੇ ਧੰਨਵਾਦ ਕਰਦੇ ਹਾਂ ਜੀਤਾ ਭਾਜੀ, ਬਬਲੂ ਭਾਜੀ, ਟੂਰ Travel ਅੰਕਲ ਜੀ ਹੁਣੀ ਖੜੇ ਨਾਲ, ਤੇ ਨਾਲ ਥਵਿੰਦ ਥਿੰਦ ਸਵੀਟ ਵਾਲੇ ਬਾਈ ਜੀ। ਜੀ ਦੋਸਤੋ, ਮੇਲਾ ਹੋ ਗਿਆ ਜੀ ਸਮਾਪਤੀ ਵੱਲ ਹੁਣ, ਤੇ ਮੇਲੇ ਤੇ ਗਏ ਆਪਾਂ, ਆਨੰਦ ਲਏ ਆ ਪੂਰੇ, ਤੇ ਪੂਰਾ ਵਲੌਗ ਤੁਸੀਂ ਦੇਖਿਆ, ਤੁਹਾਨੂੰ ਕਿਵੇਂ ਦਾ ਵਲੌਗ ਲੱਗਾ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ। ਖਾਸ ਕਰਕੇ ਆਪਣੇ ਇਲਾਕੇ ਵਾਲੇ ਵੀਰ ਤਾਂ ਟਿੱਬੇ ਦੀ ਜਿੰਨੀ ਸੰਗਤ ਦੇਖ ਰਹੀ ਆ, ਤੇ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ। ਤੇ ਜਿਹੜੀ ਸਿੱਧੂ ਮੂਸੇਵਾਲੇ ਦੀ ਫਰਮਾਇਸ਼ ਕੀਤੀ ਸੀ ਅਮਨ ਰੋਜੀ ਜੀ ਨੂੰ, ਉਹ ਦਾਸ ਨੇ ਕੀਤੀ ਸੀ, ਤੇ ਬਹੁਤ ਸੋਹਣਾ ਉਹਨਾਂ ਨੇ ਗਾਣਾ ਗਾਇਆ, ਵਿੱਚ ਇੱਕ ਦੋ ਗਾਣਿਆਂ ਦੇ ਹੋਰ ਪੈਰੇ ਜੋੜ ਕੇ, ਤੇ ਬਹੁਤ ਬਾਖੂਬੀ ਗਾਣੇ ਨੂੰ ਨਿਭਾਇਆ। ਤੇ ਵੀਡੀਓ ਵਿੱਚ ਤੁਸੀਂ ਦੇਖਿਆ ਦਾਸ ਦਾ ਇੰਨੀ ਜੋਗਾ ਹੈ ਨਹੀਂ ਜਿੰਨਾ ਕਮੇਟੀ ਨੇ ਮਾਣ ਬਖਸ਼ਿਆ। ਤੇ ਸਾਡੇ ਜੀਤਾ ਭਾਜੀ, ਬਬਲੂ ਭਾਜੀ ਤੇ ਲਾਡੀ ਭਾਜੀ ਟੂਰ Travel ਵਾਲੇ, ਬਹੁਤ ਜ਼ਿਆਦਾ ਉਹਨਾਂ ਨੇ ਮਾਣ ਬਖਸ਼ਿਆ, ਇੰਨੀ ਜੋਗੇ ਆਪਾਂ ਹੈ ਨਹੀਂ ਸੀਗੇ। ਤੇ ਇਦਾਂ ਹੀ ਪ੍ਰਮਾਤਮਾ ਕਰੇ ਪਿਆਰ ਭਰਾਵਾਂ ਨਾਲ ਪਿਆਰ ਆਪਣਾ ਬਣਿਆ ਰਵੇ ਤੇ ਰਲ ਮਿਲ ਕੇ ਜਿੱਥੇ ਇੱਕ ਦੂਜੇ ਦੀ ਸਾਥ ਆ ਸਾਥ ਦਿੰਦੇ ਰਹੀਏ। ਤੇ ਇੱਕ ਵਾਰੀ ਫੇਰ ਅਪੀਲ ਆ ਜੀ, ਤੇ ਵਲੌਗ ਵਿੱਚ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਵਲੌਗ ਕਿਵੇਂ ਦਾ ਲੱਗਾ। ਜੇ ਨਹੀਂ ਵੀ ਚੰਗਾ ਲੱਗਾ ਤਾਂ ਵੀ ਜ਼ਰੂਰ ਕਮੈਂਟ ਕਰਨਾ, ਜੇ ਆਪਣੇ ਵਿੱਚ ਕੋਈ ਕਮੀ ਹੋਈ ਆਪਾਂ ਸੁਧਾਰ ਕਰਾਂਗੇ। ਤੇ ਜੁੜੇ ਰਹਿਣਾ ਜੀ ਅਗਲੇ ਵਲੌਗ ਲਈ ਨਵੀਂ ਵੀਡੀਓ ਦੇ ਨਾਲ, ਨਵੀਂ ਜਗ੍ਹਾ ਤੇ ਨਵੇਂ ਕੰਟੈਂਟ ਦੇ ਨਾਲ। ਧੰਨਵਾਦ, ਧੰਨਵਾਦ।